ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਸਾਵਨ ਸਪੈਸ਼ਲ ਚਾਵਲ ਦੀ ਖੀਰ। ਜਦੋਂ ਵੀ ਆਪਾਂ ਚਾਵਲ ਦੀ ਖੀਰ ਬਣਾਉਣੇ ਆ ਜੀ, ਆਪਾਂ ਨੂੰ ਲੱਗਦਾਗਾ ਕਿ ਆਪਾਂ ਨੇ ਦੁੱਧ ਵਿੱਚ ਚਾਵਲਾਂ ਨੂੰ ਪਾ ਕੇ ਉਸ ਨੂੰ ਕੁਝ ਟਾਈਮ ਪਕਾ ਲਿਆ ਤਾਂ ਸਮਝੋ ਆਪਣੀ ਚਾਵਲ ਦੀ ਖੀਰ ਬਣ ਕੇ ਤਿਆਰ ਆ। ਐਵੇਂ ਨਹੀਂ ਹੁੰਦਾ ਜੀ। ਆਪਾਂ ਜਦੋਂ ਵੀ ਚਾਵਲ ਦੀ ਖੀਰ ਬਣਾਉਣੇ ਜੀ, ਇਸ ਨੂੰ ਬਣਾਉਣ ਦਾ ਵੀ ਇੱਕ ਪਰਫੈਕਟ ਤਰੀਕਾ ਹੁੰਦਾਗਾ ਤੇ ਇਸ ਨੂੰ ਬਣਾਉਣ ਲੱਗੇ ਆਪਾਂ ਨੂੰ ਕੁਝ ਗੱਲਾਂ ਦਾ ਖਾਸ ਧਿਆਨ ਰੱਖਣਾ ਹੁੰਦਾਗਾ। ਆਪਾਂ ਨੇ ਇਹ ਵੀ ਦੇਖਣਾ ਹੁੰਦਾਗਾ ਕਿ ਆਪਣੀ ਚਾਵਲ ਦੀ ਖੀਰ ਪਰਫੈਕਟ ਬਣੀ ਆ ਜਾਂ ਨਹੀਂ ਬਣੀ ਆ। ਇਸ ਗੱਲ ਦਾ ਆਪਾਂ ਨੂੰ ਕਿਵੇਂ ਪਤਾ ਲੱਗੇਗਾ, ਅੱਜ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਜੀ ਇਸ ਵੀਡੀਓ ਰਾਹੀਂ ਦਵਾਂਗੇ। ਅਗਰ ਤੁਹਾਨੂੰ ਜੀ ਇਹ ਮੇਰੀ ਚਾਵਲ ਦੀ ਖੀਰ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਾਵਲ ਦੀ ਖੀਰ ਬਣਾਉਣ ਲਈ ਜੀ ਆਪਾਂ ਨੇ ਕੁਝ ਡਰਾਈ ਫਰੂਟ ਲਏ ਨੇ, ਕਾਜੂ, ਬਦਾਮ, ਪਿਸਤਾ ਤੇ ਕਿਸ਼ਮਿਸ਼। ਹੁਣ ਆਪਾਂ ਜੀ ਖੀਰ ਲਈ ਚਾਵਲ ਲਏ ਨੇ। ਚਾਵਲ ਆਪਾਂ ਨੇ ਜੀ 250 ਗ੍ਰਾਮ ਚਾਵਲ ਲਏ ਨੇ, ਯਾਨੀ ਕਿ ਆਪਾਂ ਨੇ ਹਾਫ ਕੌਲੀ ਚਾਵਲਾਂ ਦੀ ਲੈਣੀ ਹੈ। ਇਹ ਆਪਾਂ ਨੇ ਜੀ ਪਰਵਲ ਚਾਵਲ ਲਏ ਨੇ, ਖੀਰ ਵਾਲੇ ਚਾਵਲ ਲੈਣੇ ਨੇ ਜੀ ਆਪਾਂ ਨੇ, ਸਾਬਤ, ਟੁੱਟੇ ਹੋਏ ਚਾਵਲ ਨਹੀਂ ਲੈਣੇ ਹੈਗੇ, ਸਾਬਤ ਚਾਵਲ ਲੈਣੇ ਨੇ। ਹੁਣ ਆਪਾਂ ਨੇ ਜੀ ਇੱਕ ਬਰਤਨ ਵਿੱਚ 2 ਗਲਾਸ ਆਪਾਂ ਪਾਣੀ ਦੇ ਪਾਵਾਂਗੇ ਸਭ ਤੋਂ ਪਹਿਲਾਂ ਤੇ 2 ਗਲਾਸ ਆਪਾਂ ਦੁੱਧ ਦੇ ਐਡ ਕਰਨੇ ਨੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾਗਾ। 2 ਲੀਟਰ ਜੀ ਆਪਾਂ ਨੇ ਦੁੱਧ ਯੂਜ਼ ਕਰਨਾਗਾ ਖੀਰ ਬਣਾਉਣ ਲਈ। ਦੇਖੋ ਜੀ, ਦੁੱਧ ਆਪਣਾ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਸ ਵਿੱਚ ਚਾਵਲਾਂ ਨੂੰ ਧੋ ਕੇ ਪਾ ਦੇਵਾਂਗੇ। ਚਾਵਲਾਂ ਨੂੰ ਜੀ ਆਪਾਂ ਨੇ ਪਹਿਲਾਂ ਧੋ ਕੇ ਬਿਲਕੁਲ ਵੀ ਨਹੀਂ ਰੱਖਣਾ ਹੈਗਾ। ਜਦੋਂ ਆਪਾਂ ਇਸ ਨੂੰ ਦੁੱਧ ਵਿੱਚ ਪਾਉਣਾਗਾ, ਉਦੋਂ ਹੀ ਆਪਾਂ ਨੇ ਚਾਵਲ ਧੋ ਕੇ ਨਾਲ ਦੀ ਨਾਲ ਆਪਾਂ ਇਸ ਨੂੰ ਦੁੱਧ ਵਿੱਚ ਪਾ ਦੇਣਾਗਾ, ਤਾਂ ਕਿ ਚਾਵਲ ਆਪਣੇ ਓਵਰ ਭਿੱਜ ਕੇ ਨਾ ਗਿੱਲੇ ਹੋਣ, ਕਿਉਂਕਿ ਜਦੋਂ ਉਹ ਪਾਣੀ ਵਿੱਚ ਜ਼ਿਆਦਾ ਪਏ ਰਹਿੰਦੇ ਨੇ ਜੀ ਤਾਂ ਉਹ ਟੁੱਟ ਜਾਂਦੇ ਨੇ ਚਾਵਲ ਆਪਣੇ। ਇਸ ਕਰਕੇ ਆਪਾਂ ਧੋਣ ਤੋਂ ਬਾਅਦ ਨਾਲ ਦੀ ਨਾਲ ਆਪਾਂ ਇਸ ਨੂੰ ਦੁੱਧ ਵਿੱਚ ਪਾ ਦੇਣਾਗਾ। ਆਪਾਂ ਨੇ ਜੀ ਇਸ ਵਿੱਚ 2 ਗਲਾਸ ਪਾਣੀ ਦੇ ਤੇ 2 ਗਲਾਸ ਆਪਾਂ ਦੁੱਧ ਦੇ ਪਾਏ ਸੀਗੇ, ਇਸ ਕਰਕੇ ਟੋਟਲ 4 ਗਲਾਸ ਹੋ ਚੁੱਕੇ ਨੇ। ਹੁਣ ਆਪਾਂ ਇਸ ਨੂੰ ਮੀਡੀਅਮ ਟੂ ਹਾਈ ਗੈਸ ਤੇ 6-7 ਮਿੰਟਾਂ ਲਈ ਖੀਰ ਨੂੰ ਬਣਾਉਣਾਗਾ। 6-7 ਮਿੰਟਾਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਖੀਰ ਆਪਣੀ ਕਾਫੀ ਜ਼ਿਆਦਾ ਥਿੱਕ ਹੋ ਚੁੱਕੀ ਆ। ਦੁੱਧ ਨੂੰ ਆਪਾਂ ਨੇ ਖੀਰ ਬਣਾਉਣ ਲੱਗੇ ਇੱਕਦਮ ਨਹੀਂ ਪਾਉਣਾ ਸਾਰਾ, ਕਮ ਸੇ ਕਮ ਆਪਾਂ ਇਸ ਨੂੰ 1.5-2 ਗਲਾਸ ਵਾਰੀ-ਵਾਰੀ ਆਪਾਂ 7-8 ਮਿੰਟਾਂ ਬਾਅਦ ਜੀ ਦੁੱਧ ਪਾਈ ਜਾਣਾਗਾ। ਹੁਣ ਆਪਾਂ ਇਸ ਵਿੱਚ ਦੇਖੋ ਜੀ 1.5-2 ਗਲਾਸ ਦੁੱਧ ਦੇ ਹੋਰ ਐਡ ਕਰ ਦੇਣੇ ਨੇ।
ਹੌਲੀ ਹੌਲੀ ਕਰਕੇ ਜੀ ਆਪਾਂ ਦੁੱਧ ਪਾਈ ਜਾਣਾਗਾ ਖੀਰ ਵਿੱਚ ਤੇ ਖੀਰ ਨੂੰ ਆਪਾਂ ਬਣਾ ਕੇ ਤਿਆਰ ਕਰੀ ਜਾਣਾਗਾ। ਜਦੋਂ ਵੀ ਆਪਾਂ ਨੇ ਜੀ ਖੀਰ ਬਣਾਉਣੀ ਆ, ਬਸ ਇਸ ਗੱਲ ਦਾ ਆਪਣੇ ਖਾਸ ਧਿਆਨ ਰੱਖਣਾਗਾ ਕਿ ਆਪਾਂ ਨੇ ਚਾਵਲਾਂ ਨੂੰ ਪਹਿਲਾਂ ਪਾਣੀ ਨਾਲ ਧੋ ਕੇ ਨਹੀਂ ਰੱਖਣਾ ਹੈਗਾ, ਕਿਉਂਕਿ ਚਾਵਲ ਪਾਣੀ ਨਾਲ ਗਿੱਲੇ ਹੋ ਕੇ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਤੇ ਦੂਸਰਾ, ਆਪਾਂ ਜੀ ਖੀਰ ਨੂੰ ਮੀਡੀਅਮ ਗੈਸ ਤੇ ਹੀ ਬਣਾਉਣਾਗਾ। ਤੁਸੀਂ ਦੇਖ ਸਕਦੇ ਹੋ ਜੀ, ਖੀਰ ਨੂੰ ਬਣਦੇ ਹੋਏ ਆਪਣੇ ਲਗਭਗ 20 ਮਿੰਟ ਹੋ ਚੁੱਕੇ ਨੇ ਤੇ ਚਾਵਲ ਆਪਣੇ ਪੂਰੀ ਤਰ੍ਹਾਂ ਸਾਬਤ ਹੀ ਪਏ ਨੇ, ਬਿਲਕੁਲ ਵੀ ਨਹੀਂ ਘੁਲੇ ਹੈਗੇ। ਆਪਾਂ ਨੇ ਜੀ ਚਾਵਲਾਂ ਨੂੰ ਦੁੱਧ ਦੇ ਵਿੱਚ ਘੋਲਣਾ ਨਹੀਂ ਹੈਗਾ, ਆਪਾਂ ਨੇ ਇਸ ਨੂੰ ਪਕਾਉਣਾਗਾ। ਜੇ ਆਪਾਂ ਇਸ ਨੂੰ ਓਵਰ ਘੋਲਤਾ ਤਾਂ ਇਸ ਦਾ ਆਟਾ ਜਾਂ ਜੋ ਹੁੰਦਾਗਾ ਚਾਵਲਾਂ ਦਾ, ਉਹ ਦੁੱਧ ਵਿੱਚ ਘੁਲ ਜਾਵੇਗਾ, ਤਾਂ ਫਿਰ ਇਹ ਇੱਕ ਥਿੱਕ ਖੀਰ ਬਣ ਕੇ ਤਿਆਰ ਹੋ ਜਾਵੇਗੀ, ਜੋ ਕਿ ਠੰਡਾ ਹੋਣ ਤੇ ਪੂਰੀ ਤਰ੍ਹਾਂ ਜਿਸ ਤਰੀਕੇ ਦੀ ਆਪਣੀ ਦਹੀਂ ਜੰਮ ਜਾਂਦੀ, ਇਸ ਤਰੀਕੇ ਨਾਲ ਆਪਣੀ ਖੀਰ ਇਹ ਜੰਮ ਜਾਵੇਗੀ। ਖੀਰ ਨੂੰ ਲਗਾਤਾਰ ਜੀ ਆਪਾਂ ਨੇ ਜਦੋਂ ਵੀ ਬਣਾਉਣਾ, ਇਸ ਨੂੰ ਸਟਰ ਕਰਦੇ ਰਹਿਣਾਗਾ ਤਾਂ ਕਿ ਇਹ ਬਰਤਨ ਦੇ ਵਿੱਚ ਨੀਚੇ ਨਾ ਲੱਗੇ। ਜੇ ਆਪਣੀ ਖੀਰ ਬਰਤਨ ਦੇ ਵਿੱਚ ਨੀਚੇ ਲੱਗ ਗਈ ਤਾਂ ਵੀ ਆਪਣੀ ਖੀਰ ਪਰਫੈਕਟ ਨਹੀਂ ਬਣਨੀ, ਕਿਉਂਕਿ ਜਦੋਂ ਆਪਾਂ ਉਹਨਾਂ ਚਾਵਲਾਂ ਨੂੰ ਥੱਲੇ ਲੱਗੇ ਹੋਇਆਂ ਨੂੰ ਸਟਰ ਕਰਕੇ ਹਲਕਾ ਜਿਹਾ ਆਪਾਂ ਕੜਛੀ ਨਾਲ ਲਾਵਾਂਗੇ ਤਾਂ ਉਹ ਦੁੱਧ ਵਿੱਚ ਚੰਗੀ ਤਰ੍ਹਾਂ ਘੁਲ ਜਾਣਗੇ, ਤਾਂ ਵੀ ਆਪਣੀ ਖੀਰ ਆ ਜੋ ਥਿੱਕ ਬਣ ਜਾਵੇਗੀ। ਆਪਾਂ ਨੇ ਸਿਰਫ ਦੁੱਧ ਵਿੱਚ ਚਾਵਲਾਂ ਨੂੰ ਪਕਾਉਣਾ ਗਾ। ਤੁਸੀਂ ਦੇਖ ਸਕਦੇ ਹੋ ਜੀ, ਦੁੱਧ ਤੇ ਚਾਵਲ ਆਪਣੇ ਮਿਕਸ ਹੋਣੇ ਸ਼ੁਰੂ ਹੋ ਚੁੱਕੇ ਨੇ। ਇਸੇ ਤਰੀਕੇ ਨਾਲ ਜੀ ਆਪਾਂ ਥੋੜਾ ਥੋੜਾ ਦੁੱਧ ਪਾ ਕੇ ਇਸ ਨੂੰ ਬਣਾਈ ਜਾਣਾਗਾ। ਲਗਭਗ ਜੀ ਇਸ ਨੂੰ 40-45 ਮਿੰਟ ਆਪਾਂ ਨੂੰ ਖੀਰ ਬਣਾਉਣ ਲਈ ਲੱਗ ਜਾਣਗੇ। ਲਗਾਤਾਰ ਜੀ ਆਪਾਂ ਨੂੰ ਕੜਛੀ ਨਾਲ ਜੀ ਆਪਾਂ ਨੂੰ ਖੀਰ ਨੂੰ ਸਟਰ ਕਰਦੇ ਹੋਏ ਬਣਾਉਣਾਗਾ ਤਾਂ ਕਿ ਆਪਣੇ ਜੋ ਚਾਵਲ ਨੇ ਉਹ ਬਰਤਨ ਦੇ ਵਿੱਚ ਨੀਚੇ ਨਾ ਲੱਗਣ। ਜਦੋਂ ਵੀ ਆਪਾਂ ਨੇ ਜੀ ਚਾਵਲਾਂ ਦੀ ਖੀਰ ਬਣਾ ਕੇ ਤਿਆਰ ਕਰਨੀ, ਆਪਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾਗਾ ਕਿ ਚਾਵਲਾਂ ਨੂੰ ਆਪਾਂ ਨੇ ਧੋ ਕੇ ਪਹਿਲਾਂ ਨਹੀਂ ਰੱਖਣਾ ਤੇ ਖੀਰ ਨੂੰ ਲਗਾਤਾਰ ਆਪਣੇ ਸਟਰ ਕਰਦੇ ਰਹਿਣਾਗਾ। ਇਸ ਨੂੰ ਮੀਡੀਅਮ ਗੈਸ ਤੇ ਬਣਾਉਣਾਗਾ। ਚੌਥਾ ਜੀ, ਇਸ ਨੂੰ ਆਪਾਂ ਨੇ ਥੋੜਾ ਥੋੜਾ ਕਰਕੇ ਦੁੱਧ ਪਾ ਕੇ ਬਣਾਉਣਾਗਾ। ਖੀਰ ਜੀ ਆਪਣੀ ਪ੍ਰੋਪਰ ਬਣ ਚੁੱਕੀ ਹੈ ਇਹ। ਜਦੋਂ ਖੀਰ ਆਪਣੀ ਬਣ ਜਾਵੇ ਜੀ, ਇਸ ਨੂੰ ਲਗਭਗ ਜੀ ਖੀਰ ਨੂੰ ਬਣਦੇ ਹੋਏ ਆਪਣੇ ਲਗਭਗ ਇਸ ਨੂੰ ਅੱਧਾ ਘੰਟਾ ਹੋ ਚੁੱਕਿਆ ਹੈਗਾ। ਜਦੋਂ ਖੀਰ ਆਪਣੀ ਤੁਸੀਂ ਦੇਖੋ ਜੀ ਬਣ ਜਾਵੇ, ਇਸ ਤਰੀਕੇ ਨਾਲ ਚਾਵਲ ਤੇ ਦੁੱਧ ਆਪਣਾ ਜਦੋਂ ਮਿਕਸ ਹੋ ਜਾਵੇ, ਤੁਸੀਂ ਦੇਖ ਸਕਦੇ ਹੋ ਚਾਵਲ ਤੇ ਦੁੱਧ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈਗਾ ਹੁਣ, ਤਾਂ ਸਮਝੋ ਆਪਣੀ ਖੀਰ ਬਣ ਕੇ ਰੈਡੀ ਆ।
ਜੋ ਆਪਾਂ ਇਸ ਵਿੱਚ ਜੀ ਦੁੱਧ ਪਾਇਆ ਸੀਗਾ, ਹੁਣ ਆਪਾਂ ਉਸ ਨੂੰ ਹੀ ਥੋੜਾ ਜਿਹਾ ਪਕਾਉਣਾ ਗਾ 2-3 ਮਿੰਟਾਂ ਲਈ। ਜਦੋਂ ਖੀਰ ਬਣ ਜੇ, ਉਦੋਂ ਆਪਾਂ ਨੇ ਇਸ ਵਿੱਚ 1.5 ਕੁ ਗਲਾਸ ਦੁੱਧ ਦਾ ਮਿਕਸ ਕਰਨਾ ਹੀ ਕਰਨਾ ਗਾ, ਕਿਉਂਕਿ ਉਸ ਵਿੱਚ ਆਪਾਂ ਨੇ ਡਰਾਈ ਫਰੂਟ ਪਾ ਕੇ ਕੁਝ ਟਾਈਮ ਲਈ ਉਸ ਨੂੰ ਬਣਾਉਣਾ ਹੁੰਦਾ ਗਾ। 2-3 ਮਿੰਟਾਂ ਲਈ ਜੀ ਆਪਾਂ ਨੇ ਡਰਾਈ ਫਰੂਟ ਪਾਉਣ ਤੋਂ ਬਾਅਦ ਖੀਰ ਨੂੰ ਹੋਰ ਬਣਾਉਣਾ ਗਾ। ਖੀਰ ਬਣਾਉਣ ਤੋਂ ਬਾਅਦ ਜੀ ਆਪਾਂ ਨੂੰ ਦੁੱਧ ਪਾਉਣ ਦਾ ਇਹ ਵੀ ਫਾਇਦਾ ਗਾ ਕਿ ਆਪਣੀ ਖੀਰ ਜ਼ਿਆਦਾ ਥਿੱਕ ਨਹੀਂ ਬਣਦੀ, ਉਹ ਥੋੜੀ ਜਿਹੀ ਪਤਲੀ ਬਣ ਜਾਂਦੀ ਹੈ ਫਿਰ, ਕਿਉਂਕਿ ਜ਼ਿਆਦਾ ਗਾੜ੍ਹੀ ਖੀਰ ਨਹੀਂ ਬਣਾਉਣੀ ਚਾਹੀਦੀ ਆਪਾਂ ਨੂੰ। ਹੁਣ ਆਪਾਂ ਇਸ ਵਿੱਚ ਜੀ ਟੇਸਟ ਅਨੁਸਾਰ ਚੀਨੀ ਪਾਵਾਂਗੇ। ਚੀਨੀ ਪਾ ਕੇ ਜੀ ਆਪਾਂ ਖੀਰ ਨੂੰ 3-4 ਮਿੰਟਾਂ ਲਈ ਹੋਰ ਪਕਾਵਾਂਗੇ। ਜਦੋਂ ਵੀ ਆਪਣੀ ਜੀ ਖੀਰ ਬਣ ਜਾਂਦੀ ਆ, ਉਸ ਤੋਂ ਬਾਅਦ ਆਪਾਂ ਨੇ ਇਸ ਵਿੱਚ 1.5 ਗਲਾਸ ਦੁੱਧ ਦਾ ਤੇ ਡਰਾਈ ਫਰੂਟ ਤੇ ਆਪਾਂ ਚੀਨੀ ਪਾਉਣੀ ਆ। ਲਗਭਗ 8-9 ਮਿੰਟਾਂ ਲਈ ਆਪਾਂ ਇਸ ਖੀਰ ਨੂੰ ਫੇਰ ਬਣਾਉਣਾ ਗਾ। ਉਸ ਤੋਂ ਬਾਅਦ ਖੀਰ ਆਪਣੀ ਬਣ ਕੇ ਤਿਆਰ ਆ। ਜਦੋਂ ਆਪਾਂ ਨੂੰ ਦੇਖੋ ਜੀ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਆਪਣੇ ਚਾਵਲ ਤੇ ਦੁੱਧ ਮਿਕਸ ਹੋ ਚੁੱਕੇ ਨੇ ਤੇ ਚਾਵਲ ਆਪਣੇ ਬਿਲਕੁਲ ਵੀ ਨਹੀਂ ਘੁਲੇ। ਜੇ ਚਾਵਲ ਘੁਲ ਜਾਣ ਜੀ ਤਾਂ ਆਪਣੀ ਖੀਰ ਓਵਰ ਥਿੱਕ ਬਣ ਜਾਂਦੀ ਆ। ਤਾਂ ਫਰਿੱਜ ਵਿੱਚ ਰੱਖਣ ਤੋਂ ਬਾਅਦ ਉਹ ਪੂਰੀ ਤਰ੍ਹਾਂ ਜਿਵੇਂ ਆਪਣੀ ਦਹੀਂ ਹੁੰਦੀ ਹੈ, ਇਸ ਤਰੀਕੇ ਦੀ ਜੰਮ ਜਾਂਦੀ ਹੈ। ਤਾਂ ਸਮਝ ਲਿਓ ਕਿ ਫਰਿੱਜ ਵਿੱਚ ਅਗਰ ਰੱਖਣ ਤੋਂ ਬਾਅਦ ਆਪਣੀ ਖੀਰ ਪੂਰੀ ਤਰ੍ਹਾਂ ਜੰਮ ਗਈ, ਤਾਂ ਸਮਝ ਲਿਓ ਫਿਰ ਆਪਣੀ ਖੀਰ ਪ੍ਰੋਪਰ ਨਹੀਂ ਬਣੀ। ਖੀਰ ਨੂੰ ਆਪਾਂ ਨੇ ਦੇਖੋ ਅੰਨਾ ਕੁ ਹੀ ਪਤਲਾ ਬਣਾ ਕੇ ਤਿਆਰ ਕਰਨਾ ਜੀ। ਹੁਣ ਆਪਾਂ ਗੈਸ ਬੰਦ ਕਰ ਦਵਾਂਗੇ, ਇਸ ਨੂੰ ਠੰਡਾ ਹੋਣ ਲਈ ਰੱਖ ਦਵਾਂਗੇ। ਠੰਡਾ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਕਿਸ਼ਮਿਸ਼ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਖੀਰ ਆਪਣੀ ਠੰਡੀ ਹੋ ਚੁੱਕੀ ਆ। ਠੰਡੀ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਥਿੱਕ ਹੋ ਚੁੱਕੀ ਹੈ ਇਹ। ਹੁਣ ਆਪਾਂ ਇਸ ਵਿੱਚ ਕਿਸ਼ਮਿਸ਼ ਐਡ ਕਰਾਂਗੇ। ਹੁਣ ਆਪਾਂ ਜੀ ਕਿਸ਼ਮਿਸ਼ ਨੂੰ ਮਿਕਸ ਕਰ ਦਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਆਪਣੀ ਖੀਰ ਦੀ ਜੋ ਕੰਸਿਸਟੈਂਸੀ ਆ, ਉਹ ਕਿਸ ਤਰੀਕੇ ਦੀ ਬਣ ਕੇ ਤਿਆਰ ਹੋਈ ਹੈ। ਨਾ ਤਾਂ ਜ਼ਿਆਦਾ ਗਾੜ੍ਹੀ ਆ ਤੇ ਨਾ ਹੀ ਜ਼ਿਆਦਾ ਪਤਲੀ ਆ। ਇਹ ਫਰਿੱਜ ਵਿੱਚ ਰੱਖਣ ਤੋਂ ਬਾਅਦ ਜੀ ਥੋੜੀ ਜਿਹੀ ਹੋਰ ਥਿੱਕ ਹੋ ਜਾਵੇਗੀ, ਓਵਰ ਨਹੀਂ ਜੰਮੇਗੀ ਇਹ। ਜਿਸ ਤਰੀਕੇ ਦੀ ਦਹੀਂ ਹੁੰਦੀ ਆ, ਇਸ ਤਰੀਕੇ ਦੀ ਇਹ ਖੀਰ ਆਪਣੀ ਬਣ ਕੇ ਨਹੀਂ ਤਿਆਰ ਹੋਈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਪਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਦੇਖਣ ਤੋਂ ਹੀ ਪਤਾ ਲੱਗ ਰਿਹਾ ਕਿ ਆਪਣੀ ਖੀਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤੇ ਲਾਜਵਾਬ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋਏ ਇੱਕ ਵਾਰ ਖੀਰ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਇਹ ਆਪਾਂ ਖੀਰ ਜੀ ਬਿਨਾਂ ਇਲਾਇਚੀ ਪਾਊਡਰ ਤੇ ਬਿਨਾਂ ਕਸਟਰਡ ਪਾਊਡਰ ਦੇ ਬਣਾ ਕੇ ਤਿਆਰ ਕੀਤੀ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਜੀ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.